ਕੀ ਹਾਲ ਚਾਲ ਦੋਸਤੋ? ਹੋਪ ਕਰਦੇ ਆ ਚੰਗੇ ਹੋਵੋਗੇ ਸਭ ਕੁਝ। ਅੱਜ ਚੱਲੇ ਆ ਅਸੀਂ 6 ਫੇਸ ਮੋਹਾਲੀ, ਤੁਹਾਨੂੰ ਦਿਖਾਉਂਦੇ ਆ ਉੱਥੇ ਦੀਆਂ ਰੌਣਕਾਂ। ਅੱਜ ਮੌਸਮ ਵੀ ਬਹੁਤ ਵਧੀਆ ਹੋਇਆ ਵਾ ਏ। ਅੱਗੇ ਦਿਖਾਉਂਦੇ ਆ ਤੁਹਾਨੂੰ ਉੱਥੇ ਦਾ ਰੌਣਕ ਮੇਲਾ ਜੀ ਲੱਗਿਆ ਵਾ। ਕਹਿੰਦੇ ਤੀਆਂ ਲੱਗੀਆਂ ਪਈਆਂ ਨੇ। ਬੁਲਟ ਦਾ ਸਲੈਂਸਰ ਵੀ ਦਿਖਾਤੇ ਆ ਤੁਹਾਨੂੰ। ਸੜਕ ਟੁੱਟੀ ਵੀ ਆ ਮਿੱਤਰੋ ਥੋੜ੍ਹੀ ਜਿਹੀ, ਕੋਈ ਨਾ, ਅੱਗੇ ਰੋਡ ਵੀ ਵਧੀਆ ਆਊਗਾ। ਹੋਰ ਬਾਈ, ਕੀ ਹਾਲ ਚਾਲ ਹੈ? ਦੇਖ ਸਕਦੇ ਹੋ ਬਾਬਾ ਜੀ ਤੁਸੀਂ, ਸੜਕ ਦੀ ਹਾਲਤ ਤਾਂ ਖਰਾਬ ਹੈ। ਅੱਗੇ ਆ ਮੁੰਡੇ ਨੂੰ ਕਹਿੰਦੇ ਜ਼ਿਆਦਾ ਮੇਕਅਪ ਖਰਾਬ ਹੁੰਦਾ। ਆ ਪਹੁੰਚ ਗਏ ਆਪਾਂ 6 ਫੇਸ ਮੋਹਾਲੀ, ਚੈੱਕ ਕਰੋ ਮਾੜਾ ਜਿਹਾ।
ਫੋਟੋਗ੍ਰਾਫਰ ਸਾਡੇ ਵੀਡੀਓ ਬਣਾਉਂਦੇ ਆ।
ਹਾਂ ਦੱਸ।
ਕਹਿੰਦੇ ਬਈ ਆਊਟਸਾਈਡਰ ਫਿਰਦੇ ਸੀ।
ਮੈਂ ਬੋਲਦਾ ਯਾਰ, ਤੂੰ ਹੋਰੇ ਕੁਛ ਕਰੀ ਜਾਂਦਾ। ਹਾਂਜੀ ਬਾਬਿਓ, ਅੱਜ ਅਸੀਂ ਆਏ ਹੋਏ ਆ 6 ਫੇਸ ਮੋਹਾਲੀ ਤੇ ਆਪਣੇ ਯਾਰ ਮਿੱਤਰ ਇਹ ਤੇ ਬਾਈ ਨਵਾਂ, ਇਹ HM ਹੈ ਜੀ। ਦੇਖਦੇ ਆ ਤੁਹਾਨੂੰ ਅੱਗੇ ਪੂਰਾ ਕਾਲਜ ਦਿਖਾਉਂਦੇ ਆ। ਅੱਧੇ ਇਹ ਬਾਈ ਆਪਣੀਆਂ ਸੀੜੀਆਂ ਹੈ ਜੀ 6 ਫੇਸ ਮੋਹਾਲੀ ਦੀਆਂ, ਨੀਚੇ HM ਹੈ ਤੇ ਆਪਣੇ ਕੁਛ ਯਾਰ ਦੋਸਤ, ਚੈੱਕ ਕਰੋ ਜੀ। ਤੇ ਇੱਧਰ ਨੂੰ ਜਾ ਕੇ BA department ਹੈ ਜੀ। ਇੱਧਰ ਇਹ ਕਿਰਪਾਨਾਂ ਚਲਾਣੇ ਫਿਰਦਾ ਜੀ ਇੱਥੇ। ਦੇਖੋ ਜੀ, ਦੇਖੋ ਪੂਰੀ ਗੱਲਬਾਤ ਕਾਲਜ ਦੀ। ਤੇ BA department ਹੈ ਜੀ 6 ਫੇਸ ਮੋਹਾਲੀ ਕਾਲਜ ਦਾ। ਕਲਾਸ 'ਚ ਕੋਈ ਬੱਚਾ ਦਿਖਾਈ ਨਹੀਂ ਦੇ ਰਿਹਾ ਹੈ। ਦੇਖੋ ਜੀ, ਇਹ ਕੁਝ ਬੋਰਡ ਲਾਇਆ ਵਾ, ਲਿਖਿਆ ਵਾ। ਉਰੇ ਅੱਗ ਲੱਗ ਗਈ ਤੀ ਜੀ, ਜੱਦੇ ਇਹ ਰੱਖੇ ਹੋਏ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਕਲਾਸਾਂ ਖਾਲੀ ਪਈਆਂ ਨੇ, ਕਲਾਸਾਂ ਖਾਲੀ ਨੇ ਇੱਥੇ। ਇੱਥੇ ਬੱਚਿਆਂ ਦੀ ਬਾਹਲੀ ਕਮੀ ਹੈ। ਚੈੱਕ ਕਰੋ ਜੀ, ਕਲਾਸਾਂ ਖਾਲੀ ਹੈ ਜੀ ਇੱਥੇ। ਤੇ ਅੱਗੇ ਬਾਅਦ ਚ ਦਿਖਾਉਂਦੇ ਆ ਤੁਹਾਨੂੰ। ਬਾਈ ਡਰ ਗਿਆ ਉਚਾਈ ਦੇਖ ਕੇ। ਇਹ ਮਿਊਜ਼ਿਕ ਸਿਸਟਮ। ਇਹ ਆਪਣੇ ਘਰਦਿਆਂ ਦੇ ਪੈਸੇ ਖਰਾਬ ਕਰਨ ਆ ਜਾਂਦੇ ਜੀ ਇੱਥੇ। ਕੰਮ ਕੋਈ ਕਾਰ ਨਹੀਂ, ਬਸ ਵਿਹਲੇ ਘੁੰਮੀ ਜਾਂਦੇ। ਮੌਸਮ ਇੱਧਰ ਵਧੀਆ ਹੈ ਜੀ, ਇੱਧਰ ਧੁੱਪ ਆਈ ਵੀ। ਹਰਬਲ ਕਿਹੜਾ ਆ?
ਹਰਬਲ ਗਾਰਡਨ।
ਹਾਂ, ਦੇਖੋ ਬਾਈ।
ਦੇਖੋ ਭਾਈ, ਪੂਰਾ ਵਲੌਗ ਬਣਾ ਰਿਹਾ ਜਿਹੜੇ।
ਪੂਰਾ ਵਲੌਗ। ਤੇ ਆਪਣੇ ਥੋੜੇ ਯਾਰ ਦੋਸਤ ਹੋਰ। ਹੈਲੋ, ਹੈਲੋ, ਅੱਗੇ ਬਾਈ, ਅੱਗੇ, ਅੱਗੇ, ਅੱਗੇ। ਅਸੀਂ ਜਾਣਦੇ ਨਹੀਂ ਜੀ ਇਹਨਾਂ ਨੂੰ। ਠੀਕ ਹੈ ਬਾਈ, ਤੇ ਇਹ ਐਂਟਰੀ ਹੈ ਜੀ ਇਹ ਗੇਟ ਦੀ, ਦੇਖ ਸਕਦੇ ਆ ਤੁਸੀਂ। ਹਾਂ ਹਾਂ ਮੰਮੀ, ਇੱਧਰ ਦੇਖ, ਆਹ ਕਾਲਜ।
ਆਹੀ ਆ ਦੇ।
ਹਾਂ, ਇਹ ਆਪਣੇ ਘਰਦਿਆਂ ਦੇ ਪੈਸੇ ਬਰਬਾਦ ਕਰਨ ਆਏ ਵੇ।
ਹਾਂ, ਬਾਹਰ ਬਿਲਡਿੰਗ ਹੈ ਇਹਦੀ। ਆ ਦੇਖੋ। ਲੋ ਬਾਈ, Vehle Vlogger ਪਾ ਬਾਈ, ਵਲੌਗ ਚੈੱਕ ਕਰਿਓ। ਇਹ ਮੁੰਡਾ ਨਜਾਇਜ਼ ਹੈ ਜੀ। ਇਹ ਬਾਈ ਆਪਣਾ। ਹਾਂ, ਆ ਜਾ। ਆ ਨਜਾਇਜ਼ ਹੈ ਜੀ, ਇਹਨਾਂ ਦਾ ਘਰ, ਇਹਨਾਂ ਦਾ ਗਵਾਂਢੀਆਂ ਇਹਨਾਂ ਦਾ ਗਵਾਂਢੀਆਂ ਨਾਲ।
ਵਾਲੀ ਗੱਲ ਹੈ ਯਾਰ, ਉਹਦੀ
ਇਹ ਵੀ 6 ਫੇਸ ਪੜ੍ਹਦੇ ਆ, ਚੰਦਪੁਰ ਪਿੰਡ ਹੈ ਜੀ ਮੁੰਡਿਆਂ ਦਾ। ਇਹ ਮੁੰਡਾ ਖੋ ਗਿਆ ਤਾ ਜੀ ਘਰਦਿਆਂ ਨਾਲ ਲੜ ਕੇ, ਨਹਿਰ 'ਚ ਛਾਲ ਲੱਗਿਆ ਤਾ ਮਾਰਨ, ਕਹਿੰਦਾ ਮੈਂ BCA ਕਰਨੀ ਓ ਕਰਨੀ ਆ। ਹਾਂ ਬਾਈ, ਤੂੰ ਕੀ ਕਹਿਣਾ ਚਾਹੁੰਦਾ ਏ?
ਬਸ ਕੁਛ ਨਹੀਂ ਕਹਿਣਾ ਚਾਹੁੰਦਾ, ਇਹ ਬਹੁਤ ਵਧੀਆ ਕਾਲਜ ਹੈ, ਇੱਥੇ ਬਿਲਕੁਲ ਨਾ ਆਇਓ ਅੱਗੇ।
ਪ੍ਰਿੰਸੀਪਲ ਨੂੰ ਦਿਖਾਣੀ, ਚੱਜ ਦਾ ਬੋਲ ਲੈ।
ਇੱਥੇ ਪ੍ਰਿੰਸੀਪਲ ਵੀ ਮਾੜੇ ਜੇ ਬਾਈ ਲਖੇ ਵੇ ਹੈ, ਠੀਕ ਹੈ, ਸਰ ਤਾਂ ਬਸ ਰੱਬੇ ਜਾਣੇ ਅੱਗੇ ਤਾਂ।
ਠੀਕ ਹੈ, ਠੀਕ ਹੈ ਬਾਈ, ਬਹੁਤ ਭੋਰ ਲਈ ਤੇ।
ਬਹੁਤ ਭੋਰ ਲਈ ਤੇ।
ਹਾਂ ਬਾਈ।
ਬਾਈ।
ਅਸੀਂ ਆਏ ਬਾਈ ਮੁੰਡੇ ਦੀ। ਹਾਂ, ਹੁਣ ਬੋਲ ਬਾਈ, ਕਿਆ ਕਹਿੰਦਾ ਤਾਂ ਕਿਆ ਹੋ ਜਾਣਾ ਡੁੱਬਣਾ, ਕਿਹੜੇ ਟਾਈਟੈਨਿਕ ਮੈਂ ਬੈਠਾ ਤੂੰ?
ਬਈ ਇਹ ਚੈਨਲ ਡੁੱਬ ਜਾਣਾ, ਸਿੱਧੀ ਜਿਹੀ ਗੱਲ ਹੈ ਨਾ। ਇਹ ਜਾ ਰਿਹਾ ਚੰਦਪੁਰ ਵਾਲਿਆਂ ਦੇ ਕੋਲ, ਇਹ ਡੁੱਬਿਆ ਵਾਲਾ ਚੈਨਲ, ਇਹਨੇ ਚੱਲਣੇ ਨੀ ਦੇਖੀ ਯਾਰ। ਬਸ ਉਹਨੂੰ ਦਿਖਾ ਤਾਂ ਦੇ, ਕਿਆ ਬਣਾ ਰਿਹਾ।
ਦੇਖੋ ਇੱਕ।
ਹਾਂ, ਤਾਂ ਸਭ ਤੋਂ ਬੜਾ ਹੈ। ਅਜੇ ਹੁਣ ਸਮਝਾ ਕੇ ਹਟੇ, ਫਿਰ ਵੀ ਬੰਦ ਆ।
ਦੇਖੋ ਸਨੈਪ। ਦੇਖੋ ਹੁਣ ਆਏ ਬੰਦੇ। ਇੱਕ ਉਹ ਪਰਾਂ ਨੂੰ।
ਡੋਰੀ ਜਿਹੜੀ ਇਹਦੀ ਪਹਿਲਾਂ
ਨਾ। ਕਿਆ ਕਰਨਾ ਉਰੇ?
ਗਰਮੀ ਬਹੁਤ ਆ, ਬਾਹਰ ਚੱਲਦੇ।
ਬਾਹਰ ਨਹੀਂ ਜਾਣਾ। ਚੱਲਦੇ।
ਠੀਕ ਹੈ ਬਾਬਿਓ, ਹੁਣ ਚੱਲੇ ਆਪਾਂ 6 ਫੇਸ ਤੋਂ ਵਿਦਾ ਲਈਏ, ਚੱਲੀਏ ਹੁਣ ਘਰ ਨੂੰ। ਦੇਖ ਸਕਦੇ ਹੋ ਅੱਜ ਤੁਸੀਂ ਦਿਖਾਤੇ ਆ ਤੁਹਾਨੂੰ, ਵੈਸੇ ਤਾਂ ਵਲੌਗ ਦੇਖਿਆ ਹੀ ਹੋਣਾ ਤੁਸੀਂ। ਬਾਕੀ ਇੱਕ ਵਾਰ ਹੋਰ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਅੱਜ ਰਸਤਾ ਥੋੜ੍ਹਾ ਜਿਹਾ ਘੱਟ ਹੀ ਸੀਗਾ, ਤੁਹਾਨੂੰ ਫੇਰ ਕਿਤਨੀ ਰੌਣਕਾਂ ਲਾਣਗੇ ਅਸੀਂ 6 ਫੇਸ ਆ ਕੇ। ਤੇ ਹੁਣ ਚੱਲੀਏ ਬਾਬਾ ਜੀ ਘਰ ਨੂੰ। ਮੌਸਮ ਤੁਸੀਂ ਦੇਖ ਸਕਦੇ ਹੋ, ਐਨ ਪੂਰਾ ਬੰਬ ਹੋਇਆ ਵਾ ਏ, ਸ਼ਾਇਦ ਮੀਂਹ ਵੀ ਪੈ ਜਾਵੇ, ਕਹਿ ਨਹੀਂ ਸਕਦੇ ਅਸੀਂ ਕੁਛ। ਓਕੇ ਬਾਬਿਓ, ਠੀਕ ਹੈ।
ਆ ਖੜਾ ਹੈ ਆਪਣਾ ਝੋਟਾ, ਝੋਟਾ।